ਜੁੜਵੇਂ ਰਾਹ। ਸਾਡੇ ਜੀਵਨ ਨੂੰ ਘੜਨ ਵਾਲਾ ਸਾਡਾ ਆਪਣਾ ਹੀ ਮਨ ਹੁੰਦਾ ਹੈ। ਅਸੀਂ ਅੱਜ ਜੋ ਵੀ ਹਾਂ, ਉਹ ਆਪਣੇ ਕੱਲ੍ਹ ਦੇ ਵਿਚਾਰਾਂ ਕਰਕੇ ਹਾਂ ਅਤੇ ਸਾਡੇ ਅੱਜ ਦੇ ਵਿਚਾਰ ਹੀ ਸਾਡੇ ਭਲਕ ਦੇ ਜੀਵਨ ਦੀ ਸਿਰਜਣਾ ਕਰਨਗੇ। ਖੋਟੇ ਮਨ ਨਾਲ ਬੋਲਣ ਜਾਂ ਵਿਚਰਨ ਵਾਲੇ ਬੰਦੇ ਮਗਰ ਦੁੱਖ ਇੰਜ ਚੱਲਦੇ ਹਨ ਜਿਵੇਂ ਗੱਡਾ ਧੂਹਣ ਵਾਲੇ ਬੈਲ ਮਗਰ ਪਹੀਏ। ਸਾਡੇ ਜੀਵਨ ਨੂੰ ਘੜਨ ਵਾਲਾ ਸਾਡਾ ਆਪਣਾ ਹੀ ਮਨ ਹੁੰਦਾ ਹੈ। ਅਸੀਂ ਅੱਜ ਜੋ ਵੀ ਹਾਂ, ਉਹ ਆਪਣੇ ਕੱਲ੍ਹ ਦੇ ਵਿਚਾਰਾਂ ਕਰਕੇ ਹਾਂ ਅਤੇ ਸਾਡੇ ਅੱਜ ਦੇ ਵਿਚਾਰ ਹੀ ਸਾਡੇ ਭਲਕ ਦੇ ਜੀਵਨ ਦੀ ਸਿਰਜਣਾ ਕਰਨਗੇ। ਸਾਫ਼ ਮਨ ਨਾਲ ਬੋਲਣ ਜਾਂ ਵਿਚਰਨ ਵਾਲੇ ਬੰਦੇ ਮਗਰ ਖੁਸ਼ੀਆਂ ਇੰਜ ਚੱਲਦੀਆਂ ਹਨ ਜਿਵੇਂ ਉਸ ਦੇ ਮਗਰ ਉਸ ਦਾ ਪਰਛਾਵਾਂ ਚੱਲਦਾ ਹੈ। ਉਸ ਨੇ ਮੈਨੂੰ ਬੇਇੱਜ਼ਤ ਕੀਤਾ, ਉਸ ਨੇ ਮੇਰਾ ਨੁਕਸਾਨ ਕੀਤਾ, ਉਸ ਨੇ ਮੈਨੂੰ ਹਰਾ ਦਿੱਤਾ, ਉਸ ਨੇ ਮੈਨੂੰ ਧੋਖਾ ਦਿੱਤਾ। ਜਿਨ੍ਹਾਂ ਲੋਕਾਂ ਦੇ ਮਨ ਇਸ ਤਰ੍ਹਾਂ ਦੇ ਵਿਚਾਰਾਂ ਨਾਲ ਭਰੇ ਪਏ ਹਨ, ਉਹ ਨਫ਼ਰਤ ਤੋਂ ਮੁਕਤ ਨਹੀਂ ਹੋ ਸਕਦੇ। ਉਸ ਨੇ ਮੈਨੂੰ ਬੇਇੱਜ਼ਤ ਕੀਤਾ, ਉਸ ਨੇ ਮੇਰਾ ਨੁਕਸਾਨ ਕੀਤਾ, ਉਸ ਨੇ ਮੈਨੂੰ ਹਰਾ ਦਿੱਤਾ, ਉਸ ਨੇ ਮੈਨੂੰ ਧੋਖਾ ਦਿੱਤਾ। ਜਿਨ੍ਹਾਂ ਲੋਕਾਂ ਦੇ ਮਨ ਵਿੱਚ ਇਸ ਤਰ੍ਹਾਂ ਦੇ ਵਿਚਾਰ ਨਹੀਂ ਰੱਖਦੇ, ਉਹ ਨਫ਼ਰਤ ਤੋਂ ਮੁਕਤ ਹੋ ਜਾਂਦੇ ਹਨ। ਨਫ਼ਰਤ ਨੂੰ ਨਫ਼ਰਤ ਨਾਲ ਨਹੀਂ ਜਿੱਤਿਆ ਜਾ ਸਕਦਾ, ਨਫ਼ਰਤ ਨੂੰ ਸਿਰਫ਼ ਪਿਆਰ ਨਾਲ ਹੀ ਜਿੱਤਿਆ ਜਾ ਸਕਦਾ ਹੈ। ਇਹ ਇੱਕ ਸਦੀਵੀ ਸੱਚ ਹੈ। ਬਹੁਤੇ ਲੋਕਾਂ ਨੂੰ ਇਹ ਵੀ ਨਹੀਂ ਪਤਾ ਕਿ ਅਸੀਂ ਇਸ ਦੁਨੀਆ ਅੰਦਰ ਮਿਲ ਜੁਲ ਕੇ ਰਹਿਣਾ ਹੈ। ਜਿਨ੍ਹਾਂ ਨੂੰ ਇਸ ਗੱਲ ਦਾ ਪਤਾ ਹੈ, ਉਹ ਇੱਕ ਦੂਜੇ ਨਾਲ ਲੜਾਈ ਝਗੜੇ ਨਹੀਂ ਕਰਦੇ। ਜਿਹੜਾ ਮਨੁੱਖ ਸਿਰਫ਼ ਮੌਜ ਮੇਲੇ ਲਈ ਜਿਉਂਦਾ ਹੋਵੇ, ਜਿਸ ਦੀ ਰੂਹ ਸਾਵਾਪਣ ਗੁਆ ਬੈਠੀ ਹੋਵੇ ਤੇ ਜਿਹੜਾ ਖਾਣ ਪੀਣ 'ਚ ਖਚਿਤ ਹੋ ਕੇ ਰਹਿ ਗਿਆ ਹੋਵੇ, ਉਹ ਨਿਕੰਮਾ ਅਖਵਾਉਂਦਾ ਹੈ। ਉਹ ਨੇਕੀ ਦੀ ਤਾਕਤ ਤੋਂ ਵਿਰਬਾ ਰਹਿ ਜਾਂਦਾ ਹੈ। ਅਜਿਹਾ ਮਨੁੱਖ ਸਵਾਰਥ ਤੇ ਲੋਭ ਮੂਹਰੇ ਇਸ ਤਰ੍ਹਾਂ ਡਗਮਗਾ ਜਾਂਦਾ ਹੈ ਜਿਵੇਂ ਮਾੜਾ ਦਰੱਖਤ ਤੇਜ਼ ਹਵਾ ਨਾਲ ਹਲੂਣਿਆ ਜਾਂਦਾ ਹੈ। ਜਿਹੜਾ ਮਨੁੱਖ ਸਿਰਫ਼ ਮੌਜ ਮੇਲੇ ਲਈ ਹੀ ਨਾ ਜਿਉਂਦਾ ਹੋਵੇ, ਜਿਸ ਦੀ ਰੂਹ ਆਪਣੇ ਸਾਵੇਂਪਣ ਨੂੰ ਨਾ ਗੁਆਚਣ ਦੇਵੇ, ਜਿਹੜਾ ਖਾਣ ਪੀਣ ਵਿੱਚ ਸੰਜਮ ਵਰਤੇ ਤੇ ਜਿਸ ਕੋਲ ਨੇਕੀ ਦੀ ਤਾਕਤ ਅਤੇ ਭਰੋਸਾ ਹੋਵੇ, ਉਸ ਮੂਹਰੇ ਲੋਭ ਵੀ ਬੇਬਸ ਹੋ ਜਾਂਦਾ ਹੈ, ਜਿਵੇਂ ਤੇਜ਼ ਹਵਾ ਵੱਡੀ ਚਟਾਨ ਮੂਹਰੇ ਲਾਚਾਰ ਹੋ ਜਾਂਦੀ ਹੈ।
ਜਿਹੜਾ ਆਦਮੀ ਪੀਲਾ ਚੋਲਾ ਤਾਂ ਪਹਿਨ ਲਵੇ, ਪਰ ਉਸ ਦਾ ਮਨ ਸਾਫ਼ ਨਾ ਹੋਵੇ ਤੇ ਨਾ ਹੀ ਉਸ ਅੰਦਰ ਸੱਚ ਤੇ ਸਾਵਾਂਪਣ ਨਿਵਾਸ ਕਰੇ, ਅਜਿਹਾ ਆਦਮੀ ਪਵਿੱਤਰ ਚੋਲੇ ਦੇ ਯੋਗ ਨਹੀਂ ਹੁੰਦਾ। ਪਰ ਜਿਹੜਾ ਆਦਮੀ ਬੁਰਾਈ ਤੋਂ ਦੂਰ ਰਹੇ, ਜਿਸ ਦਾ ਮਨ ਨੇਕੀ ਨਾਲ ਭਰਿਆ ਹੋਵੇ, ਜਿਸ ਨੇ ਆਪਣੇ ਅੰਦਰ ਇੱਕ ਸੂਰਤਾ ਪੈਦਾ ਕਰ ਲਈ ਹੋਵੇ ਅਤੇ ਜਿਸ ਦੇ ਮਨ ਅੰਦਰ ਸੱਚ ਦਾ ਪ੍ਰਕਾਸ਼ ਫੈਲਿਆ ਹੋਵੇ, ਅਜਿਹਾ ਆਦਮੀ ਹੀ ਪਵਿੱਤਰ ਚੋਲੇ ਦੇ ਯੋਗ ਹੁੰਦਾ ਹੈ। ਜੋ ਸੱਚ ਤੇ ਝੂਠ ਵਿਚਕਾਰ ਨਿਖੇੜਾ ਨਾ ਕਰ ਸਕੇ, ਉਹ ਗਲਤ ਸੋਚਾਂ ਦੇ ਰਾਹ ਪੈ ਜਾਵੇਗਾ ਅਤੇ ਸੱਚ ਦੀ ਪ੍ਰਾਪਤੀ ਨਹੀਂ ਕਰ ਸਕੇਗਾ। ਪਰ ਜੋ ਸੱਚ ਤੇ ਝੂਠ ਵਿਚਕਾਰ ਨਿਖੇੜਾ ਕਰ ਸਕਦਾ ਹੋਵੇ, ਉਹ ਸਹੀ ਸੋਚਾਂ ਦੇ ਰਾਹ ਪੈ ਜਾਵੇਗਾ ਅਤੇ ਸੱਚ ਅੰਤ ਨੂੰ ਸੱਚ ਨੂੰ ਪ੍ਰਾਪਤ ਹੋ ਜਾਵੇਗਾ। ਜਿਵੇਂ ਮਾੜੀ ਛੱਤ ਵਾਲੇ ਘਰ ਅੰਦਰ ਮੀਂਹ ਆਣ ਵੜਦਾ ਹੈ, ਉਸੇ ਤਰ੍ਹਾਂ ਖੁੱਲ੍ਹੇ ਛੱਡੇ ਮਨ ਅੰਦਰ ਤੀਬਰ ਮਨੋਭਾਵ ਤੇ ਇੱਛਾਵਾਂ ਆਣ ਵੜਦੀਆਂ ਹਨ। ਪਰ ਜਿਵੇਂ ਮਜ਼ਬੂਤ ਛੱਤ ਵਾਲੇ ਘਰ ਦਾ ਮੀਂਹ ਕੁਝ ਨਹੀਂ ਵਿਗਾੜ ਸਕਦਾ, ਉਸੇ ਤਰ੍ਹਾਂ ਵਿਕਸਿਤ ਮਨ ਦਾ ਤੀਬਰ ਮਨੋਭਾਵ ਤੇ ਇੱਛਾਵਾਂ ਵੀ ਕੁਝ ਨਹੀਂ ਵਿਗਾੜ ਸਕਦੀਆਂ। ਮਾੜੇ ਕੰਮ ਕਰਨ ਵਾਲਾ ਬੰਦਾ ਦੋਹਾਂ ਸੰਸਾਰਾਂ ਅੰਦਰ ਦੁੱਖ ਭੋਗਦਾ ਹੈ। ਉਹ ਸਿਰਫ਼ ਦੁੱਖ ਭੋਗਦਾ ਹੀ ਨਹੀਂ, ਸਗੋਂ ਆਪਣੇ ਕੀਤੇ ਮਾੜੇ ਕੰਮਾਂ ਨੂੰ ਦੇਖ ਕੇ ਇਹਨਾਂ ਦਾ ਸੋਗ ਵੀ ਮਨਾਉਂਦਾ ਹੈ। ਚੰਗੇ ਕੰਮ ਕਰਨ ਵਾਲਾ ਬੰਦਾ ਦੋਹਾਂ ਸੰਸਾਰਾਂ ਅੰਦਰ ਖੁਸ਼ੀਆਂ ਮਾਣਦਾ ਹੈ। ਇੰਨਾ ਹੀ ਨਹੀਂ, ਸਗੋਂ ਆਪਣੇ ਕੀਤੇ ਚੰਗੇ ਕੰਮਾਂ ਨੂੰ ਦੇਖ ਕੇ ਉਹ ਪ੍ਰਸੰਨ ਚਿੱਤ ਵੀ ਮਹਿਸੂਸ ਕਰਦਾ ਹੈ। ਬੁਰੇ ਕੰਮ ਕਰਨ ਵਾਲਾ ਆਦਮੀ ਇਸ ਸੰਸਾਰ ਵਿੱਚ ਵੀ ਦੁਖੀ ਹੁੰਦਾ ਹੈ ਤੇ ਅਗਲੇ ਸੰਸਾਰ ਵਿੱਚ ਵੀ ਦੁਖੀ ਹੁੰਦਾ ਹੈ। ਮੈਥੋਂ ਬੁਰਾ ਕੰਮ ਹੋ ਗਿਆ, ਇਸ ਤਰ੍ਹਾਂ ਮੁੜ-ਮੁੜ ਵਿਰਲਾਪ ਕਰਦਾ ਹੈ, ਦੁੱਖ ਦੇ ਰਾਹ ਤੇ ਪਸ਼ਚਾਤਾਪ ਕਰਦਾ ਹੈ। ਨੇਕ ਕੰਮ ਕਰਨ ਵਾਲਾ ਆਦਮੀ ਇਸ ਸੰਸਾਰ ਵਿੱਚ ਵੀ ਅਤੇ ਅਗਲੇ ਸੰਸਾਰ ਵਿੱਚ ਵੀ ਖੁਸ਼ੀਆਂ ਮਨਾਉਂਦਾ ਹੈ। ਮੈਂ ਨੇਕ ਕੰਮ ਕੀਤਾ ਹੈ, ਇਸ ਤਰ੍ਹਾਂ ਉਹ ਬਾਰ-ਬਾਰ ਜਸ਼ਨ ਮਨਾਉਂਦਾ ਹੈ, ਖੁਸ਼ੀ ਦੇ ਰਾਹ ਤੇ ਆਨੰਦ ਮਨਾਉਂਦਾ ਹੈ। ਜੇ ਕੋਈ ਆਦਮੀ ਉੱਚੀਆਂ ਸੁੱਚੀਆਂ ਗੱਲਾਂ ਤਾਂ ਬਹੁਤ ਕਰੇ, ਪਰ ਆਪ ਹੀ ਇਹਨਾਂ ਤੇ ਅਮਲ ਨਾ ਕਰੇ ਤਾਂ ਉਸ ਨੂੰ ਬੇਸਮਝ ਕਿਹਾ ਜਾਂਦਾ ਹੈ। ਇਹ ਬੇਸਮਝ ਆਦਮੀ ਉੱਚੇ ਸੁੱਚੇ ਜੀਵਨ ਦਾ ਆਨੰਦ ਕਦੇ ਨਹੀਂ ਮਾਣ ਸਕਦਾ। ਇਹ ਤਾਂ ਉਸ ਚਰਵਾਹੇ ਵਰਗਾ ਹੁੰਦਾ ਹੈ ਜਿਹੜਾ ਆਪਣੇ ਮਾਲਕ ਦੀਆਂ ਗਾਵਾਂ ਗਿਣਦਾ ਰਹੇ।
ਜਦ ਕਿ ਉਹ ਆਦਮੀ ਜਿਹੜਾ ਉੱਚੀਆਂ ਸੁੱਚੀਆਂ ਗੱਲਾਂ ਤਾਂ ਘੱਟ ਹੀ ਕਰੇ, ਪਰ ਇਹਨਾਂ 'ਤੇ ਅਮਲ ਪੂਰਾ ਕਰੇ, ਉਹ ਵਾਸਨਾ, ਨਫ਼ਰਤ ਤੇ ਭਰਮ ਤੋਂ ਮੁਕਤ ਹੋਵੇ, ਉਸ ਦੀ ਦ੍ਰਿਸ਼ਟੀ ਸਹੀ ਹੋਵੇ ਤੇ ਮਨ ਆਜ਼ਾਦ। ਉਹ ਅੱਜ ਜਾਂ ਭਲਕ ਲਈ ਕਿਸੇ ਵੀ ਤਰ੍ਹਾਂ ਦੀ ਲਾਲਸਾ ਤੋਂ ਮੁਕਤ ਹੋਵੇ। ਇਸ ਤਰ੍ਹਾਂ ਦੇ ਆਦਮੀ ਦੇ ਜੀਵਨ ਨੂੰ ਪਵਿੱਤਰਤਾ ਦਾ ਜੀਵਨ ਕਿਹਾ ਜਾਂਦਾ ਹੈ।